ਕੌਡੀ, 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 ਕੌਡੀ।
ਇਹ ਧੂੜ ਪਿੰਡ ਵਾਲਾ ਜੱਸੀ, ਇਸ ਨੌਜਵਾਨ ਦੇ ਵਿੱਚ ਨਿਮਰਤਾ ਬਹੁਤ ਹੈ। ਇਹ ਨੌਜਵਾਨ ਦੀ ਅੱਜ ਜ਼ਿੰਮੇਵਾਰੀ ਸੀਗੀ ਦੀਪ ਢੰਡਿਆਲ ਦੇ ਨਾਲ, ਪਿੰਦੇ ਖਹਿਰੇ ਦੇ ਨਾਲ ਇਹਦੀ ਯਾਰੀ ਪੱਕੀ ਹੈ ਔਰ ਇਹ ਨੌਜਵਾਨ ਬੜਾ ਚੋਟੀ ਦਾ ਖਿਡਾਰੀ ਹੈ। ਇਹਦੇ ਲਈ ਅਰਦਾਸ ਕਰਿਓ, ਇਹ ਜਲਦੀ ਠੀਕ ਹੋ ਕੇ ਨਾ ਖੇਡ ਮੈਦਾਨਾਂ ਦੇ ਵਿੱਚ ਆਵੇ, ਕਿਉਂਕਿ ਇਸ ਨੌਜਵਾਨ ਦੇ ਮੇਰੇ ਮਿੱਤਰੋ ਦੋ ਵਾਰੀ, ਮੇਰਾ ਖਿਆਲ ਹੈ ਵੀ ਤਿੰਨ ਵਾਰੀ ਗੋਡੇ ਤੇ ਸੱਟ ਲੱਗੀ ਹੈ। ਔਰ ਮੇਰੇ ਮਿੱਤਰੋ, ਇਸ ਨੌਜਵਾਨ ਭਰਾ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ। ਔਰ ਪਿਛਲੇ ਸਮੇਂ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੋਈਆਂ। ਚਲੋ ਬੰਦਾ ਜਿਵੇਂ ਕਹਿੰਦੇ ਹੁੰਦਾ ਵੀ ਬੰਦਾ ਬੰਦਿਆਂ ਦੇ ਦਿਲ ਜਿੱਤਣਾ ਉਹ ਜ਼ਰੂਰੀ ਹੁੰਦਾ ਮਨੀ। ਜਿੱਤਾਂ ਹਾਰਾਂ ਤੇ ਦੁਨਿਆਵੀ ਜਿੱਤਾਂ ਹਾਰਾਂ ਤੇ ਚੱਲਦੀਆਂ ਆਈਆਂ, ਪਰ ਇਹ ਸਾਡਾ ਛੋਟਾ ਭਰਾ ਹੈ, ਜਿੱਥੇ ਵੀ ਮਿਲਦਾ ਹੈ ਐਨ ਅੱਧਾ ਹੋ ਕੇ ਮਿਲਦਾ ਹੈ। ਜੱਸੀ, ਸਾਨੂੰ ਤੇਰੇ ਤੇ ਮਾਣ ਹੈ, ਤੂੰ ਸਾਡੇ ਲਈ ਹਮੇਸ਼ਾ ਹੀ ਜਿੱਤਿਆ ਹੋਇਆ ਹੈ, ਤੂੰ ਸਾਡੇ ਲਈ ਹਮੇਸ਼ਾ ਹੀ ਨੌਜਵਾਨਾਂ ਜਿੱਤਿਆ ਹੋਇਆ ਹੈ। ਇੱਕ ਵਾਰੀ ਜੱਸੀ ਧੂੜ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਜੱਸੀ ਧੂੜ ਪਲੇਅਰ ਵਧੀਆ, ਇਨਸਾਨ ਉਸ ਤੋਂ ਵੀ ਵਧੀਆ, ਜੁਗ ਜੁਗ ਜੀ। ਤੇ ਨੌਜਵਾਨਾਂ ਹੁਣ ਤਗੜਾ ਹੋ ਕੇ ਨਾ ਦੁਨੀਆ ਨੂੰ ਦਿਖਾਉਣਾ ਇੱਕ ਵਾਰੀ ਵੀ ਜੱਸੀ ਫੇਰ ਆ ਗਿਆ, ਜੱਟ ਫੇਰ ਆ ਤਿਆਰ ਖੁੱਤੀ ਪਾਉਣ ਨੂੰ, ਜੱਸੀ ਫੇਰ ਆ ਤਿਆਰ ਖੁੱਤੀ।
ਆਹ ਮੁੰਡਾ ਖੁੱਤੀ ਪਾਉਣ ਨੂੰ, ਧੂੜ ਵਾਲਾ ਕਹਿੰਦੇ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਜੱਸੀ ਧੂੜ ਦੀ ਚਰਚਾ ਹੋਈ ਆ।
Audio Jungle.